ਅਸਲਾਮੁਅਲੈਕਮ ਕਿਰ ਕੀ ਹਾਲ ਚਾਲ ਹੈ ਨਾਸਤਿਕ ਪ੍ਰਚਾਰਕ ਨਾਸਤਿਕ ਲੋਕ ਵੀਰ ਉਹ ਕਹਿੰਦੇ ਐ ਕਿ ਮਨੁੱਖ ਨੂੰ ਪਰਮਾਤਮਾ ਦੀ ਖੁਦਾ ਦੀ ਕੋਈ ਜ਼ਰੂਰਤ ਨਹੀਂ ਐ ਮਨੁੱਖ ਨੂੰ ਪਦਾਰਥਾਂ ਦੀ ਜ਼ਰੂਰਤ ਐ ਸੰਤ ਮਸਕੀਨ ਜਿਹੜੇ ਨਾਸਤਿਕ ਡੇਰੇਦਾਰ ਐ ਨਾਸਤਿਕ ਪ੍ਰਚਾਰਕ ਐ ਨਾਸਤਿਕ ਐ ਖੁਦਾ ਨੂੰ ਨਹੀਂ ਮੰਨਦੇ ਉਹਨਾਂ ਨੂੰ ਐਕਸਪੋਜ਼ ਕਰ ਰਹੇ ਐ ਉਹਨਾਂ ਦਾ ਅਸਲ ਚਿਹਰਾ ਤੁਹਾਡੇ ਸਾਹਮਣੇ ਰੱਖ ਰਹੇ ਐ ਜਿਹੜੇ ਉਹ ਦਲਾਇਲ ਦਿੰਦੇ ਉਹ ਸਾਰੇ ਦਲਾਇਲਾਂ ਦਾ ਜਵਾਬ ਦੇ ਰਹੇ ਐ ਬਹੁਤ ਇੰਟਰਸਟਿੰਗ ਵੀਰੋ ਕਥਾ ਹੈ ਸੁਝਾ ਲਈ ਕਥਾ ਨੂੰ ਜਸਤੇ ਬਚਾਣੇ। ਨਾਸਤਿਕਾਂ ਦਾ ਇਹ ਹੀ ਕਹਿਣਾ ਹੈ। ਪਾਣੀ ਤੋਂ ਬਿਨਾ ਜੀਵਣਾ ਬੜਾ ਔਖਾ ਹੈ। ਪਰ ਉਹ ਕਹਿੰਦੇ ਨੇ ਗੁਰਬਾਣੀ ਤੋਂ ਬਿਨਾ ਜੀ ਸਕਦੇ ਆ। ਨਹੀਂ ਪੜਦੇ ਜਬ ਤੱਕ ਨਹੀਂ ਕਰਦੇ ਤਾਂ ਕੀ ਘਟ ਜਾਏਗਾ ਕੁਝ ਵੀ ਨਹੀਂ। ਉਹ ਕਹਿੰਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ। ਨਹੀਂ ਜੀ ਸਕਦੇ। ਲੇਕਿਨ ਭਜਨ ਤੋਂ ਬਿਨਾ ਜੀ ਸਕਦੇ। ਨਹੀਂ ਕਰਦੇ ਭਜਨ। ਉਹ ਕਹਿੰਦੇ ਨੇ ਧਨ ਤੋਂ ਬਿਨਾ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਨ ਤੋਂ ਬਿਨਾ ਜੀਵਣਾ ਬੜਾਔਖਾ ਹੈ ਪਰ ਧਰਮ ਤੋਂ ਬਿਨਾ ਸੀ ਨੌਖਣ ਪ੍ਰਿਥਵੀ ਦਾ ਭਰਮਣ ਕਰ ਸਕਦੇ ਇਹ ਬੜੀ ਪਰਬਲ ਦਲੀਲ ਹੈ ਨਾਸਤਿਕ ਲੋਕਾਂ ਦੀ ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਧਨ ਦੀ ਲੋੜ ਹੈ ਧਰਮ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਮਕਾਨ ਚਾਹੀਦਾ ਰਹਿਣ ਨੂੰ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਐਂ ਕਹਿੰਦੇ ਪੈਂਜ ਕਹਿੰਦੇ ਪਦਾਰਥ ਚਾਹੀਦਾ ਹੈ ਪਰ ਮਾਤਮਾ ਦੀ ਵੀ ਲੋੜ ਹੈ ਕਹਿੰਦੇ ਐਸਾ ਮਹਿਸੂਸ ਨਹੀਂ ਹੁੰਦਾ ਐਸਾ ਕੁਝ ਮਹਿਸੂਸ ਨਹੀਂ ਹੁੰਦਾ ਔਰ ਜਦ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾ ਪਸ਼ੂ ਜੀ ਸਕਦੇ ਨੇ ਬਨਸਪਤੀ ਜੀ ਸਕਦੀ ਹੈ ਕੀੜੇ ਮਕੌੜੇ ਜੀ ਸਕਦੇ ਨੇ ਮਨੁੱਖ ਵੀ ਜੀ ਮਨੁੱਖ ਨੂੰ ਪਰਮਾਤਮਾ ਦੀ ਕੀ ਲੋੜ ਹੈ ਕਹਿੰਦੇ ਅੱਖਾਂ ਦੀ ਕੁਝ ਲੋੜ ਹੈ ਕੰਨਾਂ ਦੀ ਲੋੜ ਹੈ ਜ਼ੁਬਾਨ ਦੀ ਲੋੜ ਹੈ ਨਾਸਕਾ ਦੀ ਲੋੜ ਹੈ ਖਲੜੀ ਦੀ ਲੋੜ ਹੈ ਇਹ ਕੁਝ ਮੰਗਦੇ ਹੈ ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਨੇ। ਕੰਨ ਕੁਝ ਸੁਣਨ ਨੂੰ ਮੰਗਦੇ ਨੇ, ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ। ਖਲੜੀ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ। ਐਸਾ ਤੇ ਕਿਦਰੇ ਵੀ ਨਹੀਂ ਜਾਪਦਾ ਕਿ ਪ੍ਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਤੇ ਪ੍ਰਮਾਤਮਾ ਦੀ ਲੋੜ ਹੋਵੇ। ਐਸਾ ਦਿਖਾਈ ਨਹੀਂ ਦਿੰਦਾ। ਉਹ ਦੋ ਦਲੀਲਾਂ ਦਿੰਦੇ ਨੇ ਨਾਸਤਕ ਦਾ ਨਾਸਤਕ ਸਾਰੀ ਦੁਨੀਆ ਚ ਹੋਏ ਨੇ ਉਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ। ਇਹ ਵੀ ਮੈਰਜ਼ ਕਰਦੇ। ਉਹ ਕਹਿੰਦੇ ਨੇ ਸਾ ਤੇ ਕਿਦਰੇ ਵੀ ਮਹਿਸੂਸ ਨਹੀਂ ਹੁੰਦਾ ਕਿ ਮਨੁੱਖ ਨੂੰ ਪਰਮਾਤਮਾ ਦੀ ਲੋੜ ਹੈ ਪਦਾਰਥਾਂ ਦੀ ਲੋੜ ਹੈ ਪਦਾਰਥਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਉਹ ਕਹਿੰਦੇ ਨੇ ਪਰਮਾਤਮਾ ਤੋਂ ਬਿਨਾ ਜੀ ਸਕਦੇ ਆ ਪਰਿਵਾਰ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਿਰੰਕਾਰ ਤੋਂ ਬਿਨਾ ਜੀ ਸਕਦੇ ਆ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਰਮ ਤੋਂ ਬਿਨਾ ਚੱਲ ਸਕਦੇ ਆ ਜੀ ਸਕਦੇ ਆ ਇਹ ਬੜੀਆਂ ਭਾਰੀਆਂ ਪਰਬੰਦ ਦਲੀਲ ਆਣੇ ਉਕੈਨ ਸਕੂਲ ਚਾਹੀਦੇ ਨੇ ਵਿਦਿਆਲੇ ਚਾਹੀਦੇ ਨੇ ਕਾਲਜ ਚਾਹੀਦੇ ਨੇ ਰਹਿਣ ਨੂੰ ਮਕਾਨ ਚਾਹੀਦੇ ਨੇ ਮੰਦਰ ਮਸਜਿਦ ਗੁਰਦੁਆਰੇ ਨੇ ਚਾਹੀਦੇ ਚਰਚ ਨੇ ਚਾਹੀਦੇ ਇਹਦੇ ਚ ਫਿਜ਼ੂਲ ਸਮਾਂ ਬਰਬਾਦ ਕਰਨਾ ਹੈ ਧਨ ਬਰਬਾਦ ਕਰਨਾ ਹੈ ਐਸੀ ਪਰਬਰ ਉਹ ਦਲੀਲ ਦਿੰਦੇ ਨੇ ਔਰ ਕੈਨਨ ਦਸੋ ਕਿਹੜੇ ਅੰਗ ਦੀ ਲੋੜ ਹੈ ਪਰਮਾਤਮਾ ਨੂੰ ਕਿਹੜੇ ਅੰਗ ਦੀ ਲੋੜ ਹੈ ਦੁਨੀਆ ਇਸ ਸੰਬੰਧ ਦੇ ਚ ਵੀ ਬਹੁਤ ਅੱਗੇ ਗਈ ਹੈ ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਨਾ ਗੱਲਾਂ ਨਾਲ ਤਾਲ ਮਿਲ ਬੈਠ ਜਾਂਦਾ ਹੈ ਇਸ ਵਾਸਤੇ ਬਾਜ਼ਾਰਾਂ ਦੇ ਵਿੱਚ ਭੀੜ ਹੈ ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ ਯੂਰਪ ਦੇ ਜਿੰਨੇ ਚਰਚ ਨੇ ਬੁਥੇਰੇ ਨੂੰ ਤਾਲੇ ਲੱਗ ਗਏ ਨੇ 70% ਗੁਰਦੁਆਰੇ ਇੰਗਲੈਂਡ ਦੇ ਚਰਚ ਖਰੀਦ ਕੇ ਬਣਾਏ ਗਏ ਨੇ ਚਰਚ ਦੇ ਅੰਦਰ ਬਣੇ ਨੇ ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ ਕਿੰਨੇ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ ਕਿਵੇਂ ਚਲਾਈਏ ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਵਾ ਵੱਤੀ ਵੀ ਕੋਈ ਨਹੀਂ ਤਾਲੇ ਲੱਗੇ ਆਂ ਇੰਗਲੈਂਡ ਦਾ ਬੜਾ ਇੱਕ ਇਤਿਹਾਸਿਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ ਪਾਰਲੀਮੈਂਟ ਦੇ ਜ ਬੜੀ ਜੋ ਹੈ ਰੋਲਾ ਪਿਆ ਸੀ ਉੱਥੇ ਗੁਰਦੁਆਰਾ ਬਣਿਆ ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇੱਕ ਚਰਚ ਦੇ ਅੰਦਰ ਬਣਿਆ ਹੋਇਆ ਹੈ ਬਾਹਰ ਕ੍ਰਾਸ ਲੱਗਿਆ ਹੋਇਆ ਹੈ ਅੰਦਰ ਹਜ਼ਰਤ ਈਸਾ ਦੀਆਂ ਤਸਵੀਰਾਂ ਨੇ ਪਾਦਰੀਆਂ ਨੇ ਚਰਚ ਵੇਚ ਦਿੱਤਾ ਹੈ ਚਰਚ ਤੇ ਉਜੜਦੇ ਜਾ ਰਹੇ ਨੇ ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ ਟਲ ਖੜਕਾਣ ਵਾਲੇ ਪੁਜਾਰੀ ਵੀ ਕੋਈ ਨਹੀਂ 86 ਮੰਜ਼ਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ बंगाल ਦੇ ਯੂਪੀ ਦੇ ਵਿਚ ਬਿਹਾਰ ਦੇ ਵਿਚ ਰਾਜਸਥਾਨ ਦੇ ਵਿਚ ਪੰਜਾਬ ਦੇ ਵਿਚ ਅੱਠ ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਕੋਦੋ ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ ਧਨ ਦੀ ਲੋੜ ਹੈ ਧਰਮ ਦੀ ਨਹੀਂ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਔਰ ਪ੍ਰਤੱਖ ਦਲੀਲ ਦੇਂਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਬੜਾ ਔਖਾ ਹੈ ਭਜਨ ਤੋਂ ਬਿਨਾ ਜੀ ਸਕਦੇ ਨਹੀਂ 4 ਦਿਨ ਵੈਗੁਰੂ ਵੈਗੁਰੂ ਕੀਤਾ ਤੇ ਕੀ ਘਟ ਜਾਂਦਾ ਹੈ 4 ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂਗੇ ਨਹੀਂ ਚੱਲ ਸਕਦਾ ਨਹੀਂ 4 ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ ਜੇ ਵਿਦੇਸ਼ ਧਨ ਨਹੀਂ ਹੈ ਤੇ ਜ਼ਮੀਨ ਤੇ ਚਾਰ ਕਦਮ ਚੱਲਣਾ ਬੜਾ ਔਖਾ ਹੈ ਹਿਰਦੇ ਦੀ ਧਰਮ ਨਹੀਂ ਹੈ ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਇਹ ਬੜੀਆਂ ਪਰਵੰਸ ਨਾਸਤਿਕ ਲੋਕਾਂ ਦੀਆਂ ਦਲੀਲਾਂ ਤੇ ਮੈਂ ਫਿਰ ਅਰਜ਼ ਕਰਾਂ ਧਰਮ ਪਰਮਾਤਮਾ ਵਾਕਈ ਸਤਨ ਦੀ ਲੋੜ ਨਹੀਂ ਹੈ ਮਨ ਦੀ ਲੋੜ ਤਨ ਦੀ ਲੋੜ ਹੈ ਪਦਾਰਥ ਮੰਨ ਦੀ ਲੋੜ ਹੈ ਪ੍ਰਮਾਤਮਾ ਤਨ ਦੀ ਲੋੜ ਹੈ ਪਰਵਾਰ ਪਾਣੀ ਮੰਨ ਦੀ ਲੋੜ ਹੈ ਨਿਰੰਕਾਰ ਗੁਰਵਾਣ ਤਨ ਨੂੰ ਧਨ ਮਿਲਦਾ ਜਾ ਰਿਹਾ ਹੈ ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ ਇਹੀ ਕਾਰਨ ਹੈ ਬਾਰੋਂ ਮਨੁੱਖ ਸੰਪਨ ਹੁੰਦਾ ਜਾ ਰਿਹਾ ਹੈ ਅੰਦਰੋਂ ਕੰਗਾਲ ਹੁੰਦਾ ਜਾ ਰਿਹਾ ਬਾਰੋਂ ਧਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਹੈ ਚੋਟੀ ਦੇ ਧਨਾੜ ਚੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮੁਫਲਿਸ ਨੇ ਕੁਝ ਵੀ ਨਹੀਂ ਵੱਡੇ ਵੱਡੇ ਜੋਦੀਸੇ ਲੋਕ ਤਿੰਨ ਕੋ ਵਿਆਪੇ ਚਿੰਤਾ ਰੋ ਧਨ ਦੀ ਦੁਨੀਆ 'ਚ ਜਿੰਨਾ ਕੋਈ ਵੱਡਾ ਮਲੁਖ ਹੋਵੇ ਸਮਝ ਲੈਣਾ ਮਨ ਦੇ ਤਲ ਤੇ ਉਤਨੇ ਹੀ ਦੁਖੀ ਹੈ ਉਤਨੇ ਹੀ ਦੁਖੀ ਮੰਦੇ ਦਲਤੇ ਉਤਨਾ ਹੀ ਛੋਟਾ ਹੈ ਮੰਦੇ ਦਲਤੇ ਉਤਨਾ ਹੀ ਅਦਨਾ ਹੈ ਮੰਦੇ ਦਲਤੇ ਉਤਨਾ ਹੀ ਨਿਮਾਣਾ ਤੇ ਨਿਤਾਣਾ ਹੈ ਕੁਝ ਵੀ ਨਹੀਂ ਹੈ ਬਾਰੋਂ ਕੋਈ ਬਹੁਤ ਵੱਡਾ ਮਾਲਾ-ਮਾਲ ਦਿਸੇ ਅੰਦਰੋਂ ਕੰਗਾਲ ਹੈ ਕੰਗਾਲ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਪਾਵਨ ਸ਼ਹੀਦੀਪੁਰ ਗਾਲਬਨ ਪਰਸੋ ਹੈ ਤੁਸੀਂ ਮਨਾਣਾ ਉਹਨਾਂ ਦੇ ਅੱਗੇ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ ਪਾਦਸ਼ਾਹ اے ਭਗਤ ਜੋ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿ ਬਿਰਾਜਮਾਨ ਹੈ ਕਬੀਰ ਹੈ ਨਾਮਦੇਵ ਹੈ ਸਦਨਾ ਹੈ ਸੈਨਾ ਹੈ ਇਹ ਤੇ અત્યੰਤ ਮੁਫਲਿਸ ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ ਕਈਆਂ ਕੋਲ ਢੰਗ ਦਾ ਕਪੜਾ ਨਹੀਂ ਕਈਆਂ ਕੋਲ ਸਿਰ ਛਵਾਨ ਵਾਸੇ ਢੰਗ ਦੀ ਕੁਲੀ ਵੀ ਕੋਈ ਨਹੀਂ ਐ ਤੁਸੀਂ ਇਕੱਠੇ ਕੀ ਤੈਨ ਇਹਨਾਂ ਦੀ ਬਾਣੀ ਪੜੀਏ ਇਹਨਾਂ ਦੇ ਬੋਲ ਪੜੀਏ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ ਬੜੇ ਧਿਆਨ ਨਾਲ ਸੁਣਨਾ ਸਾਹਿਬ ਕੈਨ ਨੇ ਸੇ ਨੰਗੇ ਨਹਿ ਨੰਗ ਮੱਲਾ ਪੰਜਵਾ ਦਖਣੇ ਦੀ ਬਾਣੀ ਸੇ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖਿਆ ਠੀਕ ਹੈ ਨੰਗੇ ਨੇ ਫਿਰ ਵੀ ਢਕੇ ਹੋਏ ਨੇ ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਤ ਨੰਗਨ ਘੁੰਮਦਾ ਸੀ ਨੰਗਾ ਘੁੰਮਦਾ ਸੀ ਇਹਨੂੰ ਪਕੜ ਕੇ ਉਸ ਵਕਤ ਦੇ ਸ਼ਹਿਨ ਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਪਕੜ ਕੇ ਮੁਸ਼ਕਾਂ ਬਣ ਕੇ ਜਹਾਂ ਪਨਾਏ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ ਚਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ ਨੰਗਾ ਘੁਮੇ ਨਾਗੇ ਫਕੀਰ ਹੈਗੇ ਨੇ ਉਹਨਾਂ ਵਿੱਚ ਜੈਨੀਆਂ ਦਾ ਇੱਕ ਤੱਬਕਾ ਨਗਨ ਘੁੰਮਦਾ ਹੈ ਦਿਗੰਬਰੀ ਜੈਨ ਧਰਮ ਤੇਨੇ ਹਿਸਿਆਂ ਚ ਵੰਡਿਆ ਹੋਇਆ ਹੈ ਸ਼ੇਤੰਬਰੀ ਇਹ ਚਿੱਟੇ ਕੱਪੜੇ ਪਹਿਨਦੇ ਨੇ ਮੂੰਹ ਤੇ ਟਾਕੀ ਵੀ ਬੰਦੇ ਨੇ ਪੀਤੰਬਰੀ ਇਹ ਪੀਲੇ ਕੱਪੜੇ ਪਹਿਨਦੇ ਨੇ ਦਿਗੰਬਰੀ ਅਲਫ ਨੰਗੇ ਰਹਿੰਦੇ ਨਹੀਂ ਕੁਝ ਪਹਿਨਦੇ ਕੁਝ ਵੀ ਨਹੀਂ ਪਹਿਨਦੇ ਕਹਿੰਦੇ ਨੇ ਆਸਮਾਨ ਹੀ ਸਾਡਾ ਕਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨਪਾਣੀ ਹੈ ਸਾਨੂੰ ਕਿਸੇ ਦੀ ਮੁਤਾਜੀ ਨਹੀਂ ਕਹਿੰਦੇ ਕਹਿੰਦੇ ਦਿਗੰਬਰੀ ਪੇਸ਼ ਕੀਤਾ ਗਿਆ ਸਰਮਦਨ ਹੋਏ ਤੇ ਮੁਸਲਮ ਫਕੀਰ ਹੈ ਜਹਾਂ ਪਣਾ ਨੰਗਨ ਘੁੰਮਦਾ ਹੈ ਨੰਗਾ ਘੁੰਮਦਾ ਹੈ ਕਹਿੰਦੇ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬਿਨੰਗਾ ਇੱਕ ਬੜਾ ਕੀਮਤੀ ਦੋਸ਼ਾਲਾ ਔਰੰਗਜ਼ੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨ ਸਨ ਲਾਇਆ ਇੱਕ ਸਿਪਾਈ ਨੂੰ ਕੈਦਿਓ ਤੇ ਪਾ ਦਵਾ ਉਸ ਦੋਸ਼ਾਲੇ ਨਾਲ ਸਿਪਾਈ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ ਸਰਮਦ ਕਹਿੰਦਾ ਜਹਾ ਬਣਾ ਕੁਸੀ ਆਪਣਾ ਕੀਮਤੀ ਦੋਸ਼ਾਲਾ ਮੈਨੂੰ ਦਿੱਤਾ ਮੇਰਾ ਤੰਡਕੇ ਪਰ ਜਿਤਨੇ ਐਲਕਾਰ ਬੈਠਣ ਤੇ ਤੁਸੀਂ ਤੁਹਾਡੇ ਅੱਗੋਂ ਅੱਗ ਦੀ ਅੰਗੀਠੀ ਵੀ ਬਖੀ ਹੋਈ ਹੈ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ دیਵਾਨੇ ਖਾਸ ਨੂੰ ਗਰਮ ਰੱਖਣਾ ਸੀ ਤੋ ਹਰ ਇੱਕ ਦੇ ਅੱਗੋਂ ਅੰਗੀਠੀ ਕੋਲੇ ਬਲ ਰਹੇ ਸਨ ਜਹਾਂ ਪਨਾ ਫਿਰ ਇੱਕ ਅੰਗੀਠੀ ਮੈਨੂੰ ਵੀ ਚਾਹੀਦੀ ਮੈਨੂੰ ਵੀ ਠੰਡ ਲੱਗਦੀ ਹੈ ਇਸ਼ਾਰਾ ਕੀਤਾ ਔਰੰਗਜ਼ੇਬ ਨੇ ਅੰਗੂਠੀ ਅਗੋਂ ਰੱਖ ਦਿੱਤੀ ਦੁਸ਼ਾਲਾ ਉਤਾਰ ਕੇ ਜਿਸ ਫਕੀਰ ਨੇ ਅੰਗੂਠੀ ਚਵਾ ਦਿੱਤਾ ਅਹਲਕਾਰ ਆਪੇ ਤੋਂ ਬਾਹਰ ਹੋਏ ਸ਼ੈਨ ਸ਼ਾਹ ਨੂੰ ਵੀ ਗੁੱਸਾ ਆਇਆ ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ ਤੂੰ ਅਗ ਦੇ ਚਵਾ ਦਿੱਤਾ ਇਸ ਫਕੀਰ ਦੇ بڑے ਕੀਮਤੀ ਬੋਲ ਨੇ ਇਹ ਦਾਇਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਲਗਮੈ ਸਰਮਦ ਇਹ ਕਹਿੰਦਾ ਹੈ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀ ਬੇ ਐਬਾ 라 ਲਿਬਾਸ ਉਰੀਆ ਨਹੀਂ ਦਾਂਦਾ ਉਰੀਆ ਨਹੀਂ ਲਗਨਦਾ ਨੂੰ ਕਹਿੰਦੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢਕਣਾ ਪੈਂਦਾ बिस्तानों ਢਕਣਾ ਪੈਂਦਾ ਹੈ, ਖੋਲਾਂ ਨੂੰ ਢੱਕਣ ਦੀ ਲੋੜ ਨੇ। ਖੋਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਨਹੀਂ। ਗੰਦਗੀ ਨੂੰ ਢਕਣਾ ਪੈਂਦਾ ਹੈ। ਜਿਸ ਨੂੰ ਢਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ। ਗੰਦਗੀ ਨੂੰ ਢਕਣਾ ਪੈਂਦਾ। ਖੋਲਾਂ ਨੂੰ ਢੱਕਣ ਦੀ ਕੀ ਲੋੜ ਹੈ? ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਵੇ ਦੇ ਐ ਬਾਦਸ਼ਾਹ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਹੈ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੁਸ਼ਮਣੀ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਹੈ ਜੋ ਮੈਂ ਢਕਾ ਤੈਨੂੰ ਢਕਣ ਦੀ ਲੋੜ ਹੈ ਤੂੰ ਤਿੰਨ ਭਰਾ ਕਤਲ ਕੀਤੇ ਨੇ ਤੂੰ ਆਪਣੀ ਭੈਣ ਜਹਾਂ ਆ ਰਹਾ ਉਹਨੂੰ ਗੁੱਤੋਂ ਤੋਂ ਰੋਕੇ ਜੇਲ੍ਹ ਵਿੱਚ ਬੰਦ ਕੀਤਾ ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਤੜਪਾ ਤੜਪਾ ਕੇ ਮਾਰੇ ਸਰਮਦ ਕਹਿੰਦਾ ਜਹਾਂ ਪਨਾ ਤੂੰ ਕਪੜਿਆਂ ਵਿੱਚ ਵੀ ਨੰਗਾ ਹੈ ਮੈਂ ਨੰਗਾ ਵੀ ਟਕਿਆ ਹੋਇਆ ਕਪੜਿਆਂ ਵਿੱਚ ਵੀ ਮਨੁੱਖ ਨੰਗਾ ਹੈ ਨੰਗਾ ਦੌਜਕ ਚਾਲਿਆ ਤਾਂ ਦਿਸੇ ਖਰਾ ਡਰਾਮਾ ਪਰ ਨੰਗੇ ਵੀ ਟਕੇ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਨ ਨੇ ਸੇ ਨੰਗੇ ਨਹਿ ਨੰਗੇ ਵੀਰੋ ਮੈਂ ਸਮਝਣਾ ਹੈ ਕਿ ਸੰਤ ਮਸਕੀਨ ਨੇ ਇਸ ਦਾ ਬਹੁਤ ਡਿਟੇਲ ਦੇ ਨਾਲ ਜਵਾਬ ਦੇ ਦਿੱਤਾ ਹੈ ਇਸ ਤੋਂ ਅੱਗੇ ਕੋਈ ਜ਼ਰੂਰਤ ਨਹੀਂ ਹੈ ਕਿ ਨਾਸਤਿਕ ਲੋਕ ਵੀਰੋ ਕੀ ਹੱਥ ਕੰਡਾ ਪਨੌਂਦੇ ਆ ਤੁਹਾਨੂੰ ਕੀ ਕਹਿੰਦੇ ਆ ਕਿ ਖੁਦਾ ਦੀ ਕੀ ਜ਼ਰੂਰਤ ਹੈ ਪਸ਼ੂ ਹੈ ਦਰਖਤ ਆ ਪਰੰਦੇ ਆ ਚਰਦੇ ਆ ਤੇ ਵੀ ਜੀ ਰਹੇ ਐ ਫਿਰ ਮਨੁੱਖ ਨੂੰ ਕੀ ਜ਼ਰੂਰਤ ਐ ਮਨੁੱਖ ਨੂੰ ਪਦਾਰਤਾਂ ਦੀ ਸਹੂਲਤਾਂ ਦੀ ਉਸ ਦੀ ਜ਼ਰੂਰਤ ਐ ਪਰਮਾਤਮਾ ਦੀ ਕੀ ਜ਼ਰੂਰਤ ਐ ਲੇਕਿਨ ਵੀਰੋ ਅਗਰ ਅਸੀਂ ਆਪਣੀ ਜ਼ਿੰਦਗੀ ਤੇ ਗੌਰ ਕਰੀਏ ਕਿਉਂਕਿ ਜਿਹੜੇ ਆਮ ਲੋਕ ਐ ਉਹਨਾਂ ਕੋ ਇਨਾ ਇਲਮ ਨਹੀਂ ਹੁੰਦਾ ਕਿ ਉਹ ਨਾਸਤਕ ਲੋਕਾਂ ਦੀ ਇਸ ਗੱਲ ਦਾ ਜਵਾਬ ਦੇ ਸਕਣ ਤੇ ਅਸਲ ਵੀਰੋ ਜਿਹੜੀ ਹਕੀਕਤ ਐ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੇ ਪੂਰੀ ਦੁਨੀਆ ਨੂੰ ਬਣਾਇਆ ਵਾ ਇਸ ਦਾ ਨਿਜ਼ਾਮ ਦੇਖੋ ਅਸੀਂ ਜਿੱਡੇ ਮਰਜ਼ੀ ਵੀ ਤਾਕਤਵਰ ਹੈ ਜਿੱਡਾ ਮਰਜ਼ੀ ਤਾਕਤਵਰ ਇਨਸਾਨ ਦੇ ਇੱਕ ਦਿਨ ਆਂਦਾ ਬੁੱਢਾ ਹੋ ਜਾਂਦਾ ਖਤਮ ਹੋ ਜਾਂਦਾ ਸਭ ਕੁਝ ਖਤਮ ਹੋ ਜਾਂਦਾ ਬਹੁਤ ਤਾਕਤਵਰ ਬੜੇ ਪਾਵਰਫੁਲ ਮੈਂ ਚੀਜ਼ ਦਿਖੇ ਹੈ ਕਿ ਜਿਹੜੇ ਜਿਨ੍ਹਾਂ ਕੋ ਆਰਮੀ ਆਰਮੀ ਹੁੰਦੀਆਂ ਸਕੰਦਰ ਆਜ਼ਮ ਔਰੰਗਜ਼ੇਬ ਕਿੱਧਰ ਗਈ ਉਹਨਾਂ ਦੀ ਤਾਕਤ ਸਭ ਖਤਮ ਫਲਾ ਫਲਾ ਹੋ ਗਈ ਕਿੱਧਰ ਗਈ ਉਹਨਾਂ ਦੀ ਬਾਦਸ਼ਾਹ ਸਭ ਖਤਮ ਹੋ ਗਈ ਪੂਰੀ ਪੂਰੀ ਦੁਨੀਆ ਤੇ ਬਾਦਸ਼ਾਹਤ ਸੀ ਯੂਰੋ ਇਨਸਾਨ ਹੈ ਦੇਖੋ ਅੱਜ ਅਸੀਂ ਚੱਲੇ ਫਿਰਦੇ ਆਂ ਕਿਸੇ ਨੂੰ ਹਾਰਟ ਅਟੈਕ ਹੋ ਜਾਵੇ 1 ਮਿੰਟ ਚ ਬੰਦਾ ਚਲੇ ਜਾਂਦਾ ਕਿੱਧਰ ਗਿਆ ਕਿਸੇ ਨੂੰ ਫਾਲਜ ਹੋ ਜਾਵੇ ਕਿੱਧਰ ਗਈ ਉਹਦੀ ਤਾਕਤ ਕਿੱਧਰ ਗਿਆ ਉਹ ਸਾਰਾ ਕੁਝ ਕਿਸੇ ਦੀ ਲਤ ਕੱਟੀ ਜਾਵੇ ਵੀਰੋ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਦੇ ਸਾਡੇ ਉੱਤੇ ਇੰਨੇ احਸਾਨਾਤ ਹੈ ਕਿ ਅਸੀਂ ਜਿੰਨਾ ਮਰਜ਼ੀ ਉਹਦਾ ਸ਼ੁਕਰ ਅਦਾ ਕਰ ਲਈਏ ਜਿੰਨੀ ਮਰਜ਼ੀ ਉਹਦੀ ਇਬਾਦਤ ਕਰ ਲਈਏ ਅੱਲਾ ਰੱਬੁਲ ਇਜ਼ਤ ਦੇ احਸਾਨ ਅਸੀਂ ਨਹੀਂ ਉਤਾਰ ਸਕਦੇ ਇਹ ਬਸ ਨਾਸਤਿਕ ਲੋਗ ਸਾਡੇ ਜ਼ਿਹਨ ਨੂੰ ਖਰਾਬ ਕਰਦੇ ਐ ਕਿਸਾਨ ਨੂੰ ਕੋਈ ਜ਼ਰੂਰਤ ਨਹੀਂ ਅੱਲਾ ਪਾਕ ਦੀ ذات ਮੌਜੂਦ ਨਹੀਂ ਹੈ ਜਦਕਿ ਅੱਲਾ ਪਾਕ ਦੀ ذات ਹਰ ਇੱਕ ਇੱਕ ਜ਼ਰਰੇ ਦੇ ਵਿੱਚ ਮੌਜੂਦ ਹੈ ਤੁਸੀਂ ਵੀਰੋ ਇੱਕ ਘਰ ਦਾ ਨਿਜ਼ਾਮ ਹੈ ਉਹ ਅਕਸਰ ਬਰਤ ਬਗੈਰ ਨਹੀਂ ਚੱਲ ਸਕਦਾ ਤੇ ਐਡੀ ਵੱਡੀ ਦੁਨੀਆ ਕਿਸ ਤਰ੍ਹਾਂ ਇੱਕ ਵੀਰੋ ਮਾਲਕ ਤੋਂ ਬਗੈਰ ਚੱਲ ਸਕਦੀ ਹੈ ਖੁਦ ਅਮੇਜਨ ਕਰੋ ਇਹ ਸਿਰਫ ਝੂਠਾ ਪ੍ਰੋਪਗੈਂਡਾ ਵੈ ਲੋਕਾਂ ਨੂੰ ਬਹਿਕਾਉਂਦੇ ਹੈ ਸ਼ੈਤਾਨ ਦੇ ਪੈਰੋਕਾਰ ਹੈ ਸ਼ੈਤਾਨ ਦੇ ਮਗਰ ਚੱਲੇ ਹੈ ਵੀਰੋ ਤੁਸੀਂ ਖੁਦ ਦੇਖੋ ਕਿ ਅੱਲਾ ਪਾਕ ਨੇ ਕਿੰਨੀਆਂ ਸਾਰੀਆਂ ਨੇਮਤਾਂ ਕੀਤੀਆਂ ਹੋਵਾਂ ਸਾਡੂ ਸੇ ਦਿੱਤੀ ਹੈ ਤੰਦਰੁਸਤੀ ਦਿੱਤੀ ਹੈ ਦੇਖ ਸਕਨੇ ਆ ਬੋਲ ਸਕਨੇ ਆ ਚੱਲ ਫਿਰ ਸਕਨੇ ਆ ਖਾ ਸਕਨੇ ਆ ਪੀ ਸਕਨੇ ਆ ਉਲਾਦ ਬਿਰੋ ਇਨੀਆਂ ਉਹਦੀਆਂ ਨੇਮਤਾਵਾਂ ਕਿਸੀ ਇੱਕ ਨੇਮਤ ਦਾ ਵੀ ਸ਼ੁਕਰਾਨਾ ਸ਼ੁਕਰ ਅਦਾ ਨਹੀਂ ਕਰ ਸਕਦੇ ਜਿਸ ਤਰ੍ਹਾਂ ਦੀ ਸਾਡੀ ਆਬਾਦਤ ਹੈ ਆਬਾਦਤ ਕਰਨੇ ਆ ਤੇ ਮਨ ਦੇ ਵਿੱਚ ਪਟਕਣਾ ਹੁੰਦੀ ਹੈ ਮਨ ਕਦੇ ਉਧਰ ਪਟਕਦਾ ਕਦੇ ਉਧਰ ਪਟਕਦਾ ਜਲਦੀ ਪਈ ਹੁੰਦੀ ਹੈ ਤੂੰ ਫਿਰ ਵੀ ਸਾਡ ਤੇ ਰਹਿਮ ਤਾਂ ਕਰੀ ਜਾਂਦਾ ਇਸ ਕਰਕੇ ਵੀਰੋਕਤ ਦੀ ਵੀ ਨਾ ਸ਼ੁਕਰੀ ਨਾ ਕਰੋ ਇਹ ਜਿਹੜੇ ਲੋਗ ਆ ਨਾਸਤਿਕ ਜਿਹੜੇ ਤੁਹਾਨੂੰ ਪਟਕਾਉਂਦੇ ਆ ਗਲਤ ਰਾਹ ਤੇ ਲਾਉਂਦੇ ਆ ਉਹਨਾਂ ਦਾ ਬਾਈਕਾਟ ਕਰੋ تے اللہ رب العزت فرما فرمامرداری کرو اس دن نال جڑو اس کے حکامات چلو اللہ رب العزت ذات سب تے اپنا کرم اپنی رحمت کرے سانو برے لوگوں تو برے وقت تو مصیبت بقت ہو چاہے باقی تعین کس طرح لگی تھا کمنٹ کر کے اپنی قیمتی رائے لاز بھی کرنا اپنا سارا خیال رکھنا دعوے یاد رکھنا اللہ حافظ